ਵਾਈਟ ਕਲਰ ਨੂੰ ਇੱਕ ਦਿੱਕਤ ਹੁੰਦੀ ਸਭ ਤੋਂ ਬੜੀ ਵੀ ਜੇ ਕਿਸੇ ਵਿਆਹ ਸ਼ਾਦੀ 'ਚ ਜਾ ਕੇ ਤੁਸੀਂ ਪਕੌੜੇ ਖਾਣੇ ਨਾ, ਸਭ ਤੋਂ ਪਹਿਲਾਂ ਖਟਾਈ ਇਹਦੇ ਪਰ ਗਿਰਦੀ ਹੈ।
ਟ੍ਰੈਂਡਿੰਗ ਤੇ ਵੀ ਇਹੀ ਚੱਲਦਾ, ਟ੍ਰੈਂਡਿੰਗ ਤੇ ਵੀ ਇਹੀ ਚੱਲਦਾ।
ਇਹ ਨਹੀਂ ਪਤਾ ਵੀ ਟ੍ਰੈਂਡਿੰਗ 'ਚ ਚੱਲਦਾ, ਜਿਹੜੀ ਵੀ ਖਟਿਆਈ ਪੈ ਕੇ ਟ੍ਰੈਂਡਿੰਗ 'ਚ ਹੋ ਜਾਂਦੀ ਬੀਬੀ ਭੈਣਾਂ ਨਾ ਵਿਆਹ ਦੇ ਵਿੱਚ, ਫਿਰ ਹਰੇਕ ਦੇਖਦੀ ਵੀ ਹੈਂ ਕੱਪੜੇ ਲਪੇਟ ਵੀ ਲੈ ਕਾਦ ਵਿਆਹ ਚ ਆਈ।
ਇਹਦਾ ਕੀ ਪ੍ਰਾਈਸ ਆ?
ਉਰੇ ਤਾਂ ਨਾ ਦੇਖ ਦੇਖ ਸੂਟਾਂ ਨੂੰ ਨੀਂਦ ਫਿੱਟੀ ਜਾਂਦੀ ਇਹਦੀ ਵੀ ਆਹ ਵੀ ਸੋਹਣਾ ਕਲਰ ਆ, ਆਹ ਵੀ ਸੋਹਣਾ ਕਲਰ ਆ। ਲੈ ਕਿੰਨੇ ਦਾ?
ਇਹ 1800 ਦਾ।
1800 ਦਾ। ਹਾਏ ਹਾਏ, ਇੰਨਾ ਮਹਿੰਗਾ! ਆਹ ਵੀ 1800 ਦਾ।
18 18 ਕਿੰਨਾ ਹੁੰਦਾ?
18 ਦੂਣਾ 36, 3600 ਚ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਗੱਡੀ ਤਾਂ ਇਹਨੇ ਲਈ ਜੀ ਰਕਵਾ।
ਹਾਂਜੀ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ।
ਇਹਨੇ ਜੀ ਆਪਣੀ ਭੈਣ ਨੂੰ ਗਿਫਟ ਦੇਣਾ ਹੈ।
ਹਾਂਜੀ, ਦੇਣਾ ਮੈਂ ਗਿਫਟ।
ਹਾਂ,
ਤੇ ਉਹ ਮੈਨੂੰ ਸ਼ਾਪ ਨਾ ਨਵੀਂ ਦਿਖੀ
ਇੱਕ ਸ਼ਾਪ ਨਵੀਂ ਖੁੱਲੀ ਵੀ ਹੈ ਰੋਪੜ ਦੇ ਵਿੱਚ।
ਤੇ ਮੈਂ ਕਿਹਾ ਵੀ ਨਵੀਂ ਸ਼ਾਪ ਦੇ ਵੀ ਦਰਸ਼ਨ ਕਰ ਲਈਏ।
ਇਹ ਹੁਣ ਦਰਸ਼ਨ ਮਹਿੰਗੇ ਪੈਣੇ ਕਿ ਸਸਤੇ ਪੈਣੇ ਆ, ਇਹ ਤਾਂ ਹੁਣ ਰੱਬ ਜਾਣਦਾ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਆ ਵੀ ਮੈਂ ਆਪ ਨੂੰ ਇੱਕ ਸੂਟ ਨਹੀਂ ਲੈਣਾ।
ਹਾਂ, ਕਿੱਥੇ ਬਈ? ਇਹ ਕਹਿੰਦਾ ਵੀ ਕਹਿੰਦਾ ਟੋਬੇ ਦੇ ਵਿੱਚ ਰਹਿ ਕੇ ਮਗਰਮੱਛ ਨਾਲ, ਪਾਣੀ ਦੇ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਪਾ ਸਕਦੇ। ਵੀ ਜੇ ਹੁਣ ਤੁਸੀਂ ਸੂਟਾਂ ਵਾਲੇ ਦੁਕਾਨ 'ਚ ਚੱਲ ਜਾਓ, ਤੁਸੀਂ ਆਪਣੇ ਆਪ ਨੂੰ ਨਾ ਸੂਟ ਦੇਖੋ, ਇਹ ਕੰਮ ਕਦੇ ਹੋ ਨਹੀਂ ਸਕਦਾ।
ਅੱਛਾ।
ਹੈਂ ਵੀ ਹਾਂ।
ਨਹੀਂ, ਚੀਜ਼ ਤਾਂ ਦੇਖੋ, ਸੂਟ ਦੇਖ ਕੇ ਮਨ ਤਾਂ ਹਰੇਕ ਦਾ ਭੜਕਦਾ ਭੜਕਦਾ ਨਾ।
ਹੂੰ ਹੂੰ ਤੁਹਾਡਾ ਜ਼ਿਆਦਾ ਭੜਕਦਾ ਥੋੜਾ ਜਿਹਾ।
ਨਹੀਂ, ਸਾਡਾ ਨਹੀਂ, ਸਭ ਦਾ ਇਹ।
ਨਹੀਂ ਨਹੀਂ, ਤੁਹਾਡਾ ਜ਼ਿਆਦਾ।
ਜਿਹੜੀਆਂ ਜਿਹੜੀਆਂ ਮੈਨੂੰ ਸਾਰੀਆਂ ਭੈਣਾਂ ਦੇਖਦੀਆਂ ਨਾ, ਸਾਰੀਆਂ ਕਮੈਂਟ ਕਰਕੇ ਦੱਸਿਓ ਵੀ ਇੱਕ ਵਾਰ ਆਪਾਂ ਜਦੋਂ ਸੂਟ ਦੇਖਦੇ ਆਂ, ਜੀ ਤਾਂ ਕਰਦਾ ਵੀ ਅਸੀਂ ਵੀ ਲੈ ਲਈਏ।
ਲੈਣ ਨੂੰ ਕਿਤੇ ਨਹੀਂ ਜੀ ਕਰਦਾ।
ਕਮੈਂਟ ਕਰਿਓ।
ਕਮੈਂਟ ਕਰਿਓ ਜੀ, ਕਮੈਂਟ ਇਹਦਾ ਕਹਿਣਾ, ਪਰ ਕਮੈਂਟ ਕਰਿਆ ਜੇ ਨਾ ਕਰਿਆ ਨਾ ਭੈਣਾਂ ਨੇ।
ਮੈਂ ਇਕੱਲੀ ਉਹ ਬਦਨਾਮ ਹੋਈ ਪਈ ਵੀ ਮੈਂ ਜ਼ਿਆਦਾ ਸੂਟ ਖਰੀਦਦੀ।
ਨਹੀਂ ਸੂਟ ਇਹਦੇ ਪਤਾ, ਸੂਟ ਖਰੀਦਣ ਦਾ ਜਿਹੜਾ ਸਮਾਂ ਹੁੰਦਾ, ਜਿੱਕਣਾ ਹੁਣ ਜੇ ਖਮਾਣੋ ਚੱਲ ਗਈ ਤਾਂ ਜੇ ਜੈਸਮੀਨ ਨੇ ਕਹਿਤਾ ਵੀ ਮੇਰੇ ਵਾਸਤੇ ਸੂਟ ਲੈ ਕੇ ਆ, ਤਾਂ ਇਹਨਾਂ ਵਾਸਤੇ ਵੀ ਨਾਲੇ ਆਉਣਾ। ਇਹ ਕੁਦਰਤੀ ਤੌਰ ਤੇ ਆਇਆ ਵੀ ਸੁੱਖੋ ਭੈਣ ਜੀ ਨੇ ਸਾਰਾ ਦਾਰੋ ਮਦਾਰ ਇਹਦੇ ਪਰੇ ਛੱਡਤਾ। ਜੇ ਕਰਨ ਨੂੰ ਕੱਪੜਾ ਲਿਆਉਣਾ ਤਾਂ ਸੰਦੀਪ ਨੇ ਲੈ ਕੇ ਆਉਣਾ, ਜੇ ਸੁੱਖੋ ਭੈਣ ਜੀ ਨੂੰ ਲੈ ਕੇ ਆਉਣਾ ਤਾਂ ਸੰਦੀਪ ਨੇ ਲੈ ਕੇ ਆਉਣਾ। ਜਿਹੜੇ ਇਹਨੇ ਆਪਣੇ ਲੈਣੇ ਆ ਉਹ ਵੀ ਐ ਨਹੀਂ ਲੈਣੇ ਆ। ਫਿਰ ਥੋੜਾ ਜਿਹਾ ਸਿਲਸਿਲਾ ਇਹਦੇ ਗਲੇ ਪੈ ਗਿਆ, ਉਹ ਵੀ ਮਤਲਬ ਫਿਰ ਇਹਨੂੰ ਸਾਰੇ ਐਂ ਕਹੀ ਜਾਂਦੇ ਵੀ ਸੰਦੀਪ ਹੀ ਲੈਂਦੀ ਆ ਬਈ ਸੂਟ ਜ਼ਿਆਦਾ, ਲੰਦੀ ਵੀ ਹੈਗੀ ਆ, ਐਵੇਂ ਨਹੀਂ ਹੈਗਾ ਵੀ ਸੂਟ ਤਾਂ ਜਿੱਥੇ ਚੱਲ ਗਈ ਇਸ ਕੱਪੜਿਆਂ ਦਾ ਦੇੜਾ ਪਾ ਦਿੰਦੀ।
ਜਿੱਤ
ਹੁਣ ਮੈਂ ਉਂਗਲੀ ਫੜਾਉਣੀ ਨਹੀਂ, ਮੈਂ ਮੁੱਠੀ ਐ ਸਭ ਨਾਲ ਮੀਚ ਲੈਣੀ ਨਾ ਵੀ ਇਹਨੇ ਮੋੜ ਜੋਗ ਛੱਡਣੀ ਨਹੀਂ ਉਂਗਲੀ।
ਮੇਰੇ ਤੇ ਨਾ, ਅੱਛਾ, ਮੇਰੀ ਚ ਜਾਨ ਨਹੀਂ, ਮੇਰੇ ਢਿੱਡ ਦੁਖਦਾ। ਮੈਂ ਜਦ ਜਾ ਕੇ ਖਿਚੜੀ ਖਾ ਲਈ ਆ ਨਾ।
ਆਏ ਹਾਏ ਹਾਏ, ਖਿਚੜੀਆਂ ਖਾਣੀਆਂ ਨੇ ਹੁਣ, ਹੁਣ ਖਿਚੜੀਆਂ ਨਾਲ ਗੁਜ਼ਾਰਾ ਚੱਲੂਗਾ। ਤੇ ਹੁਣ ਦੇਖਦੇ ਹਾਂ ਜੀ, ਦੁਕਾਨ ਦੇ ਵਿੱਚ ਚੱਲਦੇ ਹਾਂ।
ਚੱਲਣਾ ਹੈਗਾ।
ਵੀ ਕਿਆ ਉੱਥੇ ਬ੍ਰਾਂਡ ਹੈ, ਕਿਆ ਰੇਟ ਕੱਪੜਾ ਹੈ ਤੇ ਕੱਪੜੇ।
ਜੇ ਤਾਂ ਰਿਹਾ ਜੀ ਆਪਾਂ ਨੂੰ ਠੀਕ ਮਿਲਿਆ, ਕਿਉਂਕਿ ਜਿਹੜਾ ਗਿਫਟ ਭੇਜਣਾ ਮੈਂ ਭੈਣ ਨੂੰ, ਜੇ ਤਾਂ ਮੈਨੂੰ ਮਿਲ ਗਿਆ ਵੀ 3000 ਤੋਂ ਨੀਚੇ ਨੀਚੇ, ਫਿਰ ਤਾਂ ਆਪਾਂ ਲੈ ਲਾਂਗੇ।
ਹੂੰ ਹੂੰ ਹੂੰ
ਜੇ ਉਹ ਤੋਂ ਜ਼ਿਆਦਾ ਆਵਾਂਗੇ ਫਿਰ ਦੁਬਾਰਾ ਆਉਣਾ ਪਊਗਾ, ਕਿਉਂਕਿ ਪੈਸੇ ਆਪਣੇ ਕੋਲ ਉਨੇ ਕੁ ਆ ਵੀ ਜਿਹੜੀ ਚੀਜ਼ ਲੈ ਹੋ ਜਾਵੇ।
ਹੂੰ ਹੂੰ ਹੂੰ।
ਫਿਰ ਕੀ ਫਾਇਦਾ ਵੀ ਹਾਏ ਬਾਲਾਂ ਹੱਥ ਲਈ ਜਾਓ, ਫਿਰ ਪੈਸੇ ਨਾ ਹੋਣ, ਬੇਇੱਜ਼ਤੀ ਜੀ ਹੋ ਜਾਂਦੀ ਹੈ।
ਗੱਲ ਸਹੀ ਆ, ਅਕਲ ਵਾਲੀਆਂ ਗੱਲਾਂ ਲੱਗ ਗਈ ਕਰਨ ਜੀ ਇਹ।
ਹੂੰ।
ਓਏ ਮੇਰੇ ਰੱਬਾ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਹੈਗਾ ਵੀ ਇਹ ਇੰਨੀ ਸਿਆਣੀ ਸੰਦੀਪ।
ਹੂੰ।
ਹੁਣ ਨਹੁੰ ਨਾ ਮਾਰੀ, ਜੇ ਮੈਂ ਉਂਗਲੀਆਂ ਐਨ ਘੁੱਟ ਕੇ ਮੁੱਠੀ ਮੀਚ ਲਈ, ਹੁਣ ਉਹ ਸਾਰੀਆਂ ਭੈਣਾਂ ਲੱਗ ਗਈਆਂ ਕਹਿਣ ਵੀ ਸੰਦੀਪ ਚੰਗੀ ਨਹੀਂ ਲੱਗਦੀ ਐ ਉਂਗਲੀਆਂ ਮਰੋੜਦੀ ਤੋੜਦੀ।
ਨਹੀਂ। ਮੈਂ ਸੁਣੋ ਜੀ, ਸੁਣੋ।
ਮੈਂ ਹੁਣ ਮੁੱਠੀ ਉਹ ਮੀਚ ਲਈ ਕਰ ਰਹੀ ਹਾਂ ਭੈਣੋ, ਇਹਦੀ ਆਦਤ ਹੈ ਇਹਦੀ। ਕਹਿੰਦੇ ਬਾਰਿਸ਼ ਸਾਹਿਬ ਆਦਤਾਂ ਕਿੱਕਣਾ ਬਾਰਿਸ਼ ਸਾਹਿਬ ਵੱਢਦੀ ਹੈ ਪੋਟਾ ਪੋਟਾ, ਆਦਤਾਂ ਨਹੀਂ ਛੱਡੀਆਂ ਜਾਂਦੀਆਂ, ਜਿਹੜੀਆਂ ਆਦਤਾਂ ਪੈ ਜਾਂਦੀਆਂ ਉਹ ਨਹੀਂ ਛੁੱਟਦੀਆਂ। ਵੀ ਇਹ ਪਹਿਲਾਂ ਆਪਣੇ ਭਾਈ ਦੀਆਂ ਉਂਗਲੀਆਂ ਮੋੜੀ ਮੜਾੜੀ ਗਈ ਇਹ ਵਿੱਚ ਆਪਣੇ ਡੈਡੀ ਦੀਆਂ, ਵੀ ਹੁਣ ਆ ਕਿਸੇ ਮੇਰੇ ਨਾਲ ਲੱਗ ਗਈ ਇੱਕਣੀ ਨੂੰਹ ਨੂੰ ਜੇ ਮਾਰਨਾ। ਤੇ ਚਲੋ ਕੋਈ ਨਹੀਂ, ਮਹਾਰਾਜ ਨੂੰ ਵੀ ਸਮੱਤ ਬਖਸ਼ੇ ਤੇ ਗਾਹਾਂ ਦੁਕਾਨ ਵਾਲਿਆਂ ਨੂੰ ਵੀ ਸਮੱਤ ਬਖਸ਼ੇ, ਜਿਹੜੀ ਦੁਕਾਨ 'ਚ ਗਾਹਾਂ ਜਾਣਾ ਹੈ ਵੀ ਕਿਤੇ ਉੱਥੇ ਆਇਆ ਨਾ ਹੋ ਜਾਵੇ।
ਅਕਲ
ਸੂਟ ਦੇਖ ਕੇ, ਸੂਟ ਦੇਖ ਕੇ ਬੀਬੀਆਂ ਨੂੰ ਆਦਤ ਬਹੁਤ ਹੁੰਦੀ ਆ ਵੀ ਸੂਟ ਕਢਾਈ ਜਾਣੇ ਕਢਾਈ ਜਾਣੇ, ਬਾਅਦ 'ਚ ਜਾ ਕੇ ਕੁਛ ਹੋਰ ਨਿਕਲਣਾ।
ਮੈਨੂੰ ਨਹੀਂ ਹੈਗੀ, ਮੈਨੂੰ ਨਹੀਂ ਹੈਗੀ। ਦੇਖੋ, ਮੈਂ ਸੂਟ ਦੇਖ ਲਿਆ ਜਦੇ ਸਿਲੈਕਟ ਹੁੰਦਾ
ਹਾਂ ਹਾਂ, ਇਹ ਹੈ ਜਿਹੜੀ ਕਹਿੰਦਾ ਜਿਹੜੀ ਪਹਿਲੀ ਪਸੰਦ ਆ ਜਾਵੇ ਨਾ ਚੀਜ਼, ਬੰਦਾ ਉਹੀ ਲੈ ਲਵੇ, ਉਹਦੇ ਵਰਗੀ ਰੀਸ ਨਹੀਂ।
ਫਿਰ ਉਹ।
ਜੇ ਗਾਹਾਂ ਗਾਹਾਂ ਜਾ ਕੇ ਆਪਾਂ ਗੰਨੇ ਦੇ ਵਿੱਚ ਵੜੀ ਜਾਏ, ਗੰਨਾ ਗਾਹਾਂ ਤੇ ਗਾਹਾਂ ਵਧੀਆ ਲੱਗੀ ਜਾਂਦਾ, ਜਿਉਂ ਜਿਉਂ ਗਾਹਾਂ ਨੂੰ ਆਪਾਂ ਨੇ ਵੜੀ ਜਾਣਾ, ਸੂਟ ਉਹਨਾਂ ਨੇ ਹੋਰ ਮਹਿੰਗਾ ਦਿਖਾਈ ਜਾਣਾ, ਉਹ ਵੀ ਵਧੀਆ ਲੱਗੀ ਜਾਣਾ, ਵਧੀਆ ਲੱਗੀ ਜਾਣਾ। ਇਹ ਤਾਂ ਮੇਰੀ ਅਜਮਾਈ ਹੋਈ ਗੱਲ ਹੈ ਵੀ ਜਿਹੜਾ ਪਹਿਲੀ ਸੂਟ ਆ ਜਾਵੇ ਨਾ ਪਸੰਦ ਆ, ਬੰਦਾ ਉਹੀ ਦਵਾ ਦੇਵੇ ਚੁੱਪ ਚਪੀਤੇ।
ਇੱਕ ਗੱਲ ਹੋਰ ਵੀ ਦੇਖੋ, ਹੁਣ ਆਪਾਂ ਦੀਦੀ ਨਾਲ, ਦੀਦੀ ਨੂੰ ਦੀਦੀ ਦੀ ਪਸੰਦ ਦਾ ਸੂਟ ਲੈ ਕੇ ਜਾਂਦੇ ਆ, ਦੀਦੀ ਵੀ ਲੈ ਜਾਂਦੀ ਆ, ਪਰ ਦੀਦੀ ਨੇ ਨਾ ਮੈਨੂੰ ਆ ਜਾਸਮੀਨ ਦੁਬਾਰਾ ਭੇਜਣਾ, ਮੇਰੀ ਪਸੰਦ ਦਾ ਫੇਰ ਲੈ।
ਹਾਂ ਹਾਂ ਹਾਂ, ਮੋੜ। ਚਲੋ ਕੋਈ ਨਹੀਂ ਜੀ, ਹੁਣ ਦੁਕਾਨ 'ਚ ਮਿਲਦੇ ਆ, ਚੱਲ ਕੇ ਦੇਖਦੇ ਹਾਂ ਉੱਥੇ ਜਾ ਕੇ ਕਿਹੜੇ ਕਿਹੜੇ ਬ੍ਰਾਂਡ ਪਏ ਆ, ਕਿਆ ਕਿਆ ਰੇਟ ਆ ਉਹਨਾਂ ਦੇ।
ਗੱਡੀ ਸਿੱਖ ਲਾਂ ਮੈਂ?
ਆ ਖੜੇ ਜੀ ਡਰਾਈਵਿੰਗ ਸਕੂਲ ਵਾਲੇ। ਹੁਣ ਇਹਨੂੰ ਗੱਡੀ, ਪਹਿਲਾਂ ਇਹਨੂੰ ਗੱਡੀ ਉਹ ਸਿਖਾ ਦਵਾਂ ਜੀ ਉਰੇ, ਬਾਕੀ ਕੰਮ ਸਾਰੇ ਬਾਅਦ 'ਚ ਕਰੂੰਗਾ ਮੈਂ।
ਸਿੱਖ ਲੈਂਦੀ ਆ, ਦੇਖੀ, ਸਿੱਖ ਲੈਂਦੀ ਆ।
ਹਾਂ, ਕਹਿੰਦੇ ਵੀ ਇੱਕ ਗੱਲ ਆ, ਕਹਾਵਤ ਆ ਵੀ ਜਦ ਨਾ ਕੁੜੀਆਂ ਦੇ ਮੂਹਰੇ ਕੋਈ ਚੀਜ਼ ਆ ਜਾਵੇ, ਹਾਂ, ਬ੍ਰੇਕ ਬਾਅਦ 'ਚ ਵੱਜਦੀ ਹੈ, ਪਹਿਲਾਂ ਚੀਕ ਵੱਜ ਜਾਂਦੀ ਹੈ।
ਹਾਂ। ਹੂੰ।
ਹਾਂ, ਉਹ ਕੰਮ ਤੇ ਮੈਂ ਡਰਦਾ, ਰਹਿਣ ਦੇ ਤੂੰ, ਡਰਾਈਵਰੀ ਤਾਂ ਇੱਕ ਨਹੀਂ ਠੀਕ ਹੈ। ਚਲੋ ਹੁਣ ਦੁਕਾਨ 'ਚ ਮਿਲਦੇ ਜੀ ਚੱਲ ਕੇ ਤੁਹਾਨੂੰ।
ਉਰੇ ਤਾਂ ਨਾ ਦੇਖ ਦੇਖ ਕੇ ਸੂਟਾਂ ਨੂੰ ਨੀਂਦ ਫਿੱਟੀ ਜਾਂਦੀ ਇਹਦੀ ਵੀ ਆਹ ਵੀ ਸੋਹਣਾ ਕਲਰ ਹੈ, ਆਹ ਵੀ ਸੋਹਣਾ ਕਲਰ ਹੈ। ਲੈ, ਕਿੰਨੇ ਦਾ?
ਇਹ 1800 ਦਾ।
1800 ਦਾ। ਹਾਏ ਹਾਏ, ਇੰਨਾ ਮਹਿੰਗਾ!
ਇਹ 1800 ਦਾ।
ਆਹ ਵੀ 1800 ਦਾ।
18 18 ਕਿੰਨਾ ਹੁੰਦਾ?
18 ਦੂਣਾ 36, 3600 'ਚ ਦੋ ਸੂਟ ਬਣ ਜਾਣੇ ਹੈਂ। ਪੈਸੇ ਮੇਰੇ ਕੋਲ ਕੋਈ ਰੁਪਈਆ ਨਹੀਂ ਹੈਗਾ, ਤੈਨੂੰ ਪਹਿਲਾਂ ਦੱਸ ਦਿੰਦਾ।
ਕੋਈ ਨਾ, ਕੋਈ ਨਾ।
ਆਹ ਕਲਰ ਡਾਰਕ ਡਾਰਕ ਜਿਹੇ ਸੋਹਣੇ ਆ ਵੀ ਆ ਹੈਂ, ਆ ਵੀ ਕਲਰ ਆਹ ਹਾ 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 ਆਹ ਹਾ।
ਫਿਰ ਆ ਵੀ ਤਾਂ ਡਾਰਕ ਕਲਰ ਚੁੱਕਿਆ ਸੀ, ਆ ਵੀ ਡਾਰਕ ਕਲਰ। ਇਹਨਾਂ 'ਚ ਲਾਈਨਿੰਗ ਵਗੈਰਾ ਵੀ ਲੱਗੂਗੀ? ਇਹ 'ਚ ਲਾਈਨਿੰਗ ਵਗੈਰਾ ਵੀ ਲੱਗੂਗੀ?
ਪੁੱਛ ਲੈ। ਆਹ ਤੇ ਲਾਈਟ ਜਿਹਾ ਕਲਰ ਆ ਗਿਆ ਜੀ। ਹੈ ਤਾਂ ਇਹਨਾਂ 'ਚ ਵੀ ਅੱਜ ਕਣਾ ਕਲਰ ਆ ਵੀ ਪਿਆਰਾ ਬਹੁਤ ਆ। ਤੇ ਲਓ ਜੀ, ਆਹ ਕਿਆ ਕਹਿੰਦੇ ਇਹਨੂੰ, ਸ਼ਰਾਰਾ ਵੀ ਬਣਿਆ ਪਿਆ ਇੱਕ।
ਇਤਨੀ
ਇਹਦਾ ਹਾਈਟ ਲੰਬੀ ਚਾਹੀਦੀ ਇਹਦੇ ਵਾਸਤੇ ਤਾਂ ਉਹੀ ਪਾ ਸਕਦੇ ਆ। ਤੇ
ਇੱਕ ਆਹ ਵਾਲਾ ਸੀ, ਇੱਕ ਆਹ।
ਉਹ ਕਰਨ ਲੱਗੀ ਮੈਂ।
ਹਾਂ, ਬਸ ਹੋ ਗਿਆ ਓਕੇ ਕੰਮ।
ਨਾ, ਮੈਂ ਤਾਂ ਦੇਖੀ।
ਸੂਟ ਸੂਟ, ਹਾਏ ਸੂਟ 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 ਹੋਈ ਪਈ ਲੈ। ਨਾ ਸੰਦੀਪ, ਉਹੀ ਨਾ ਦਿਮਾਗ ਖਰਾਬ ਕਰੀ ਆ। ਇੰਨੇ ਸੂਟ ਲੱਤੇ ਹੁਣ ਜਦ।
ਮੈਂ ਨਾ ਦੀਦੀ ਨਾਲ ਆਪੇ ਗੱਲ ਕਰਕੇ ਲੈ ਕੇ ਆਈ।
ਹਾਂ, ਦੀਦੀ ਨਾਲ ਗੱਲ ਕਰਕੇ ਲੈ ਜਾਈਂ, ਠੀਕ ਆ। ਘਰ ਵਾਲਾ ਤੈਨੂੰ ਜਦ ਪਿਆ ਨਾ ਕਰੀ ਜਾਵੇ, ਉਹ ਕੋਈ ਚੱਕਰ ਨਹੀਂ ਹੈਗਾ ਨਾ। ਕੁੜਤੇ ਆ ਨਾ ਇਹ।
ਨਹੀਂ, ਤੇ ਬਹੁਤ ਵਧੀਆ ਲੱਗਦਾ ਮੈਨੂੰ ਤਾਂ ਉਹ ਸੂਟਾਂ ਤੇ ਰੱਖਾਂ।
ਹੂੰ। ਸੂਟ ਉਹ ਸੂਟਾਂ ਪਰ ਅੱਖਾਂ ਹੈ। ਆ ਦੇ ਦਿੱਤਾ ਸੂਟ।
ਦੁੱਖ ਲੈ ਲੈਂਦੇ ਆ ਭਾਈ ਜੀ।
ਹੂੰ।
ਉਹ ਮੈਨੂੰ ਦੋ ਸੂਟ ਪਾਉਂਦੇ ਆ।
ਮੈਂ ਤਾਂ ਨਹੀਂ ਕੁਛ ਵੀ ਕਹਿੰਦਾ, ਪੈਸਿਆਂ ਦਾ ਆਪਣਾ ਹੀਲਾ ਕਰੋ। ਪੈਸੇ ਜੇ ਤੁਹਾਨੂੰ ਮਿਲਦੇ ਕਿਤੇ ਤੇ ਦਿਹਾੜੀ ਦੂੜੀ ਕਰਕੇ ਫਿਰ ਤਾਂ ਦੇਖ ਲਓ, ਨਹੀਂ ਤਾਂ ਫਿਰ ਸਰ ਜੂਗਾ। ਹਾਂਜੀ, ਕੀ ਹਾਲ ਹੈ ਜੀ?
ਕੱਲ ਸਤਿ ਸ੍ਰੀ ਅਕਾਲ ਜੀ ਕਰ ਦੋ।
ਹੈ ਪੁੱਤ, ਕੀ ਹਾਲ ਹੈ ਮੇਰੇ ਪੁੱਤ ਦਾ?
ਦੇਖੋ ਆਹ ਕਿੰਨਾ ਸੋਹਣਾ।
ਵਾਈਟ ਕਲਰ ਨੂੰ ਇੱਕ ਦਿੱਕਤ ਹੁੰਦੀ ਸਭ ਤੋਂ ਬੜੀ ਵੀ ਜੇ ਕਿਸੇ ਵਿਆਹ ਸ਼ਾਦੀ 'ਚ ਜਾ ਕੇ ਤੁਸੀਂ ਪਕੌੜੇ ਖਾਣੇ ਨਾ, ਸਭ ਤੋਂ ਪਹਿਲਾਂ ਖਟਿਆਈ ਇਹਦੇ ਪਰ ਗਿਰਦੀ ਹੈ।
ਟ੍ਰੈਂਡਿੰਗ ਤੇ ਵੀ ਇਹੀ ਚੱਲਦਾ, ਟ੍ਰੈਂਡਿੰਗ ਤੇ ਵੀ ਇਹੀ ਚੱਲਦਾ।
ਇਹ ਨਹੀਂ ਪਤਾ ਵੀ ਟ੍ਰੈਂਡਿੰਗ 'ਚ ਚੱਲਦਾ, ਜਿਹੜੀ ਵੀ ਖਟਿਆਈ ਪੈ ਕੇ ਟ੍ਰੈਂਡਿੰਗ 'ਚ ਹੋ ਜਾਂਦੀ ਬੀਬੀ ਭੈਣਾਂ ਨਾ ਵਿਆਹ ਦੇ ਵਿੱਚ, ਫਿਰ ਹਰੇਕ ਦੇਖਦੀ ਵੀ ਹੈਂ ਕੱਪੜੇ ਲਪੇਟ ਵੀ ਲੈ ਕਾਦ ਵਿਆਹ 'ਚ ਆਈ।
ਇਹਦਾ ਕੀ ਪ੍ਰਾਈਸ ਆ?
ਲਿਖਿਆ ਹੋਣਾ ਉੱਪਰ, ਦੇਖੋ ਤੁਸੀਂ।
ਇੱਥੇ ਲੱਗਿਆ ਆਪਣਾ ਟੈਗ ਹੈਗਾ ਕਿ ਨਹੀਂ ਇਹਨਾਂ ਦੇ ਵਿੱਚ ਹੁਣ ਦੋ ਸੂਟਾਂ 'ਚ ਦੇਖਤਾ।
ਨਹੀਂ।
ਹਾਂ, ਨਹੀਂ ਆਹ ਕੱਢਿਆ ਪਿਆ।
ਸੇਮ ਹੀ ਹੋਵੇ।
ਸੇਮੇ ਆ।
ਜੀ। 1300।
ਫੇਰ ਤਾਂ ਸਸਤਾ ਹੀ ਹੈ।
ਇਹ ਆਫਰ ਇੱਥੇ ਆਏਗਾ।
ਹਾਂਜੀ, ਉੱਦਾਂ ਕਿੰਨੇ ਦਾ?
1900 ਪਰ 1900 ਥਾ ਪਹਿਲੇ, ਇਹ ਆਫ ਹੋ ਗਿਆ ਪ੍ਰਾਈਸ 1300।
ਹਾਂ ਹਾਂ,
ਕੋਈ ਨਾ, ਮੈਂ ਨਾ ਇੱਕ ਅੱਧੇ ਦਿਨ ਚ ਫੇਰ
ਪੈਸੇ ਲੈ ਕੇ ਆਉਂਦੀ ਹੈ, ਹਜੇ ਪੈਸੇ ਨਹੀਂ ਹੈਗੇ, ਜਿਹੜੇ ਹੈਗੇ ਤੇ ਉਹ ਤਾਂ ਹੁਣ ਜਿਹੜੇ ਸੂਟ ਲੈ ਲਏ।
ਆਹ ਤਿੰਨ ਸੂਟ ਕਰ ਦੋ ਤੁਸੀਂ।
ਤਿੰਨ ਸੂਟ ਪੈਕ ਕਰ।
ਆ ਇੱਕ ਆਹ ਸੀ, ਦੋ।
ਹਾਂ, ਇਹਨਾਂ ਨੂੰ ਰੱਖ ਲਓ ਆਫ ਪੈਕ 'ਚ, ਇਹਨਾਂ ਨੂੰ ਸੰਭਾਲ ਕੇ ਰੱਖੋ। ਜੇ ਤਾਂ ਵਿਕ ਗਏ ਤਾਂ ਬੱਲੇ ਬੱਲੇ ਆ, ਜੇ ਨਾ ਵਿਕੇ ਤਾਂ ਫਿਰ ਮੇਰੀ ਜੇਬ 'ਚੋਂ ਤਾਂ ਪੈਸੇ ਲੱਗਣੇ ਹੀ ਭਲਾ।
ਦੇਖੀ ਉਹ ਲੈ ਦੇ।
ਕਿਹੜਾ ਆ ਵੀ ਤਾਂ ਆ ਨਹੀਂ ਠੀਕ, ਆ ਨਹੀਂ ਠੀਕ, ਸਸਤਾ ਦਾ ਨਾਲੇ ਆ ਉਹਦੇ ਨਾਲ ਦੀ ਆ ਇਹ।
ਉਹ ਵਾਲੇ। ਨਹੀਂ, ਉਹ ਵਾਲੇ ਨਹੀਂ ਆ। ਮੈਂ ਲੈ ਲੈ ਇਦਾਂ ਦੇ, ਇਦਾਂ ਦੀ ਚੀਜ਼ ਨਹੀਂ ਲੱਤੀ।
ਅੱਛਾ, ਇਹਦੇ 'ਚ ਕੀ ਖਾਸੀਅਤ ਹੈ ਬਈ?
ਵੀ ਇਹ ਜਿਵੇਂ ਕਿਤੇ ਵੀ ਪਾਰਟੀ ਵੇਅਰ ਤੇ ਪਾ ਸਕਦੇ ਹਾਂ, ਕੋਈ ਕਢਾਈ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ ਇਹਦੇ ਪਰ।
ਅੱਛਾ,
ਸੋਬਰ ਸੂਟ ਹੈ ਇਹ।
ਭੈਣ ਵਾਲੇ, ਕਿਹੜੀ ਭੈਣ ਆ ਉਹ ਸੋਬਰ ਸੂਟ?
ਮੈਨੂੰ ਇਸ ਨਾਮ ਨਹੀਂ ਯਾਦ, ਪਰ ਮੈਨੂੰ ਇੰਨਾ ਪਤਾ ਵੀ ਸੋਬਰ ਕਲਰ।
ਹਾਂ, ਹੁਣ ਦਿਲ ਘਾਉ ਨਹੀਂ ਕਰੀਦਾ ਹੁੰਦਾ ਕਿਸੇ ਨੂੰ ਗਿਫਟ ਲੈਣ ਵਾਸਤੇ ਹੀ ਤੇ।
ਮੇਰੇ ਆਹੀ ਰੰਗ ਦੀਦੀ ਤੇ ਵੀ ਸੋਹਣਾ ਲੱਗਣਾ, ਦੀਦੀ ਤੇ ਹੀ ਰੰਗ ਸੋਹਣਾ ਲੱਗਣਾ, ਉਹ ਵੀ ਸੋਹਣਾ ਲੱਗਣਾ ਮੇਰੇ ਤੇ।
ਹਾਂ, ਸਾਰਿਆਂ ਦੇ ਸੋਹਣੇ ਲੱਗਣੇ, ਜੇ ਕਲਰ ਸੋਹਣੇ ਆ ਫਿਰ ਤਾਂ ਸੋਹਣੇ ਹੀ ਲੱਗਣੇ ਹੁਣ ਇਹ। ਉਹ ਹੋ ਗਏ ਪੈਕਿੰਗ ਨਹੀਂ?
ਉਹ ਤਾਂ ਕਰਨ ਲੱਗੇ ਆ ਬਿਲਿੰਗ, ਬਿੱਲ ਬਣਾ ਦੇ। ਯਾਰ ਮੈਂ ਆਹ ਦੁਕਾਨ 'ਚ ਪਹਿਲਾਂ ਕਾਤੇ ਨਹੀਂ ਆਈ ਵੀਰ ਜੀ ਨੂੰ ਲੈ ਕੇ? ਲੋਹੜੀ ਵਾਲੇ ਦਿਨ ਇੱਥੇ ਆ ਜਾਂਦੇ ਸੀ, ਇੱਥੇ ਨੇ। ਮੈਂ ਕਿਹਾ ਸੂਟ ਲੈ ਕੇ ਆਈ ਹਾਂ, 2800-2800 ਵਾਲਾ ਸੂਟ ਲੈ ਕੇ ਆਈ ਹਾਂ, ਉਹ 2600 ਦਾ, ਇੱਥੇ 1800 ਦਾ। ਜਸਮੀਨ ਕਹਿ ਕੇ ਮਹਿੰਗੇ ਇੱਥੇ ਮੈਨੂੰ ਤਾਂ ਲੱਗੇ ਨੀ ਕੋਈ ਮਹਿੰਗੇ।
ਨਾ ਨਾ, ਠੀਕ ਆ ਰੇਟ, ਜਾਇਜ਼ ਜਿਹੀ ਰੇਟ।
ਰੇਂਜ ਵੀ ਠੀਕ ਹੈ, ਜਾਇਜ਼ ਜਾਇਜ਼। ਨਾਲੇ ਜਿਹੜੇ ਆਹ ਸੂਟ ਹੈ, ਦੇਖ ਹੁਣ ਕਿੰਨਾ ਸੋਹਣਾ ਸੋਬਰ ਰੰਗ, ਮੇਰੀ ਅੱਖ ਪੂਰੀ ਹੈ।
ਹੂੰ ਮੜਕੜ ਕੇ ਹੋਏ ਦੋ ਸੂਟਾਂ ਪਰ ਆਈ ਜਾਂਦੀ ਗੱਲ ਆ। ਇਹਦਾ ਜੇ ਤਿਆਰ ਹੋਣਾ ਫਿਰ ਆਹ ਲੁੱਕ ਬਣਨੀ ਨਾ ਇਹਦੀ।
ਹਾਂ, ਫੋਟੋ ਖਿੱਚ ਦੇ, ਫੋਟੋ ਖਿੱਚ ਕੇ ਦੀਦੀ ਨੂੰ ਤਾਂ ਦਿਖਾਓ।
ਫੋਟੋ ਕਿ ਖਿੱਚਣੀ ਗਿਆ ਹੁਣ ਇਹ ਤਾਂ ਵੀਡੀਓ 'ਚ ਦੇਖਿਓ ਤੁਸੀਂ, ਜਾਂ ਆਲ ਵਰਲਡ 'ਚ ਤੁਹਾਡੀਆਂ ਭੈਣਾਂ ਨੇ ਵੀਡੀਓ ਦੇਖਣੀ ਹੈ ਤਾਂ ਹੁਣ ਇਹ ਤੁਸੀਂ ਵੀ ਵੀਡੀਓ 'ਚ ਦੇਖ ਲਿਓ।
ਆ ਵੀ ਸੋਹਣਾ ਦੇਖੋ। ਮੈਨੂੰ ਆ ਤਿੰਨੇ ਰੰਗ ਸੋਹਣੇ ਲੱਗੇ, ਤਿੰਨਾਂ ਚ ਦੋ ਤਾਂ ਲੈ ਕੇ ਜਾਓ।
ਵੀਰ ਵੇਚ ਦਿਓ ਇਹਨਾਂ ਨੂੰ, ਕੋਈ ਰੱਖਣ ਦੀ ਲੋੜ ਨਹੀਂ,
ਨਹੀਂ, ਹੁਣ ਮੰਗਾ ਲਿਓ, ਹੋਰ ਮੰਗਾ ਲਿਓ।
ਵੇਚ ਦਿਓ ਇਹਨਾਂ ਨੂੰ ਬਸ ਮੁੜ ਕੇ ਆਉਂਦੇ ਤੱਕ।
ਵੈਸੇ ਇਹਦਾ ਕੀ ਪ੍ਰਾਈਸ ਹੈ?
ਆ ਵੀ ਆਹ ਕਲਰ ਮੈਨੂੰ ਵਧੀਆ ਲੱਗਿਆ ਸੀ, ਮੈਂ ਪਹਿਲਾਂ ਹੀ ਗੱਲ ਕਰਕੇ ਗਿਆ। ਇਹਦਾ ਪ੍ਰਾਈਜ਼ 207 ਰੁਪਇਆ ਲਿਖਿਆ ਵਾ।
20% ਆਫ ਹੈ ਇਹਦੇ ਤੇ, 2100 ਦਾ ਇਹ 20% ਲੈਸ।
20% ਲੈਸ ਕਰ ਦੋ ਵਿੱਚ ਤੇ 1800 ਦੇ ਲਗਭਗ ਪਊਗਾ ਕਿ?
ਹਾਂਜੀ ਹਾਂਜੀ।
ਉਹਨਾਂ ਕੇ
ਹਾਂ, 1800 ਤੋਂ ਥੋੜ੍ਹਾ ਜਿਹਾ ਉੱਪਰ ਹੋ ਜੂ ਜਾਂ ਥੱਲੇ ਹੋ ਜੂਗਾ। ਸੂਟ ਇੱਕ ਤਾਂ ਆਹ ਸਿਲੈਕਟ ਹੋ ਗਿਆ ਜੀ, ਅਤੇ ਇਹਦੀ ਸਿਲੈਕਸ਼ਨ ਤੋਂ ਬਾਅਦ ਇੱਧਰ ਵੀ ਹੁਣ ਨੀਤ ਬਦਲਦੀ ਜਾਂਦੀ ਹੈ।
ਇਹਨਾਂ ਦੀ ਕੀ ਰੇਂਜ ਹੈ?
ਇਹਨਾਂ ਦੀ 1150। ਇਹ ਥਾਨ ਵਾਲੇ ਆ।
ਅੱਛਾ।
ਜਿਵੇਂ ਇਹਦਾ ਤੁਸੀਂ ਕੁਆਲਿਟੀ ਚੈੱਕ ਕਰੋ। ਇਹ ਪਿਓਰ ਕਾਟਨ 'ਚ ਹੈ।
ਇੱਕ ਤਾਂ ਸਿਲੈਕਟ ਕਰ ਲਿਆ ਜੀ ਚੰਗੀ ਤਰ੍ਹਾਂ।
ਕਾਟਨ ਤੇ ਵੀ ਹੈ।
ਠੀਕ। ਉਹ ਨਹੀਂ
ਹੈਂ, ਠੀਕ ਲੱਗਦੀ ਹੈ ਆ ਲੱਗਦੀ ਜਿਵੇਂ ਜਗਰਾਤਾ ਕਰਨ ਜਾਣਾ ਹੁੰਦਾ ਕਿਸੇ ਨੂੰ।
ਸੋਹਣਾ ਲੱਗਦਾ ਸੀ। ਉਹ ਮੈਂ ਨਾ ਕੱਲ੍ਹ ਨੂੰ ਪਾਰਟੀ ਤੇ ਜਾਣਾ ਜੀ, ਇਸ ਕਰਕੇ ਪਾ ਕੇ ਚਲੇ ਜਾਊਂਗੀ।
ਤੇ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਊਗਾ, ਠੀਕ ਹੈ ਨਾ। ਇਹਦਾ ਉਰੇ ਦਾ ਐਂ ਹੈਗਾ ਵੀ ਗੁੜ ਵਾਲਾ ਕੰਮ, ਉਰੇ ਚੀਨੀ ਵਾਲਾ ਕੰਮ ਨਹੀਂ ਹੈਗਾ। ਰੇਟ ਬਿਲਕੁਲ ਵਾਜਬ ਜਿਹੇ ਲਾਏ ਹੋਏ ਆ।
ਠੀਕ ਹੈ, ਉਹਨੇ ਦੀ ਸਟਿਚਿੰਗ ਪੈ ਜਾਂਦੀ ਹੈ।
ਹਾਂ ਹਾਂ ਹਾਂ, ਸਟੀਚਿੰਗ ਦਾ ਇਹਨਾਂ ਦੇ। ਉਹ ਇਹ ਕਹਿੰਦੇ ਸਾਡੇ ਵੀ ਹੈਗੇ ਬ੍ਰਾਂਡਡ ਟੇਲਰ ਹੈਗੇ, ਜੇ ਇਹਨਾਂ ਤੇ ਸੋਹਣਾ ਦੇਖ ਲਓ, ਉਹ ਤੁਹਾਡੀ ਇੱਛਾ।
ਨਹੀਂ, ਉਹਨੂੰ ਉੱਥੇ ਤੇ ਪਸੰਦ।
ਫੇਰ ਠੀਕ ਹੈ ਨਾ। ਉਹ ਚਲੋ ਜਾਂ ਗਿਫਟ ਦੇਣੇ ਆ ਤਾਂ ਅਗਲਾ ਆਪਣਾ ਜਿਹੜੇ ਮਰਜ਼ੀ ਟੇਲਰ 'ਤੇ ਸਵਾਵੇ, ਉਹ ਗੱਲ ਵੱਖਰੀ ਹੈ।
ਹੂੰ।
ਅਤੇ ਵਧੀਆ ਭਾਈ ਸਾਹਿਬ ਦੀ ਸ਼ੋਪ ਹੈ ਅਤੇ ਇਹਨਾਂ ਨੇ ਹੁਣ ਬਿਜ਼ਨਸ 'ਚ ਇੰਪਰੂਵਮੈਂਟ ਕਰ ਰਿਹਾ। ਇਹਨਾਂ ਦੀ ਇੰਨੀ ਹਜੇ ਐਡਵਰਟਾਈਜ਼ਮੈਂਟ ਹੋਈ ਨਹੀਂ। ਸਾਡਾ ਵੀ ਫਸਟ ਟਾਈਮ ਐਕਸਪੀਰੀਅੰਸ ਇਹਨਾਂ ਨਾਲ, ਪਹਿਲੀ ਵਾਰ ਇਹਨਾਂ ਦੀ ਸ਼ੋਪ 'ਤੇ ਆਇਆ ਮੈਂ ਵੀ। ਸੰਦੀਪ ਨੇ ਹੀ ਰੋਕਿਆ ਇੱਥੇ ਮੈਨੂੰ, ਕਹਿੰਦੀ ਵੀ ਉਹ ਸ਼ੋਪ ਦੇ ਵਿੱਚ ਜਾ ਕੇ ਆਉਣਾ, ਵੀ ਬਾਹਰਲੀ ਸਾਈਡ ਫੋਟੋਆਂ ਬਹੁਤ ਵਧੀਆ ਲੱਗੀਆਂ ਹੋਈਆਂ, ਅੰਦਰ ਪਤਾ ਨਹੀਂ ਕਿਆ ਹੋਣਾ, ਅੰਦਰ ਵੀ ਵਧੀਆ ਹੀ ਸੀ, ਬਹੁਤ ਵਧੀਆ ਰੇਟ ਸੀ। ਅਤੇ ਸੰਦੀਪ ਪਾਣੀ ਪੀਣਾ, ਭਾਜੀ ਪਾਣੀ ਲੈਣਾ ਸੀ। ਹਾਂ, ਪਾਣੀ ਪਿਲਾ ਦਿਓ, ਦਿਲ ਤਾਂ ਨਹੀਂ ਘਟਦਾ। ਹਾਂ, ਅੱਜ ਤਾਂ ਗਿਫਟਾਂ ਪਰ ਖਰਚਾ ਵੱਧ ਹੋ ਰਿਹਾ ਨਾ।
ਸਾਫ ਨੂੰ ਤਾਂ ਲਿਆਓ।
ਅਤੇ
ਉਹ ਕਿੱਥੇ ਭੇਜਤਾ?
ਆਪਣੇ
ਮੰਮੀ ਕਰੇ ਫੋਨ ਡੈਡੀ ਨੂੰ। ਹਾਂ,
ਬਸ ਇੰਨੇ ਕੁ ਬਚੇ,
ਹੂੰ।
ਪੰਜ
ਵੱਧ ਬਚਣੇ ਚਾਹੀਦੇ ਨੇ। ਚੱਲ ਕੋਈ ਨਹੀਂ। ਹਾਂ, ਨਾ ਹਾਏ, ਪੂਰੇ ਹੀ ਆ।
48।
ਆ ਲੈ ਫੜ ਆ, ਮੈਂ ਤੈਨੂੰ ਦੇ ਤੇ ਪੈਸੇ ਤੇਰੇ ਹੁਣ ਮੋੜ ਤੇ ਤੇਰੇ ਤੈਨੂੰ ਪੈਸੇ ਮੈਂ ਬਾਅਦ 'ਚ ਕੋਈ ਹਿਸਾਬ ਕਿਤਾਬ ਦੇਖਾਂਗੇ ਜੇ ਚੱਲਦਾ ਰਿਹਾ ਆਪਣਾ।
ਹਾਂ, ਠੀਕ ਹੈ, ਲੈਣੇ ਆ ਉਹ ਲੈਣੇ ਆ।
ਪਹੁੰਚ ਗਏ ਜੀ ਕੱਪੜੇ ਵਾਲੀ ਦੁਕਾਨ ਦੇ ਵਿੱਚ ਅਤੇ ਇੰਨਾ ਕੁ ਸ਼ੁਕਰ ਆ ਵੀ ਸੰਦੀਪ ਨੇ ਆਪਣੇ ਵਾਸਤੇ ਨਹੀਂ ਕੁਛ ਵੀ ਲੈਣਾ।
ਦਿਖਾਓ ਜੀ, 390 ਰੁਪਏ ਦੁਪੱਟੇ ਆ ਗਏ।
ਕਾਰਨਰਾਂ ਵਾਸਤੇ ਲੈਣੇ ਕੁੜਤੇ ਪਜਾਮੇ ਅਤੇ ਹਾਂ
ਹੋਰ ਦਿਖਾਉਂਦੇ ਹਾਂ।
ਦੇਖੋ ਨਾ, ਬੜੇ ਬਿਲਕੁਲ ਤੇ 1000 ਰੁਪਏ ਮੀਟਰ।
ਵਧੀਆ 'ਚ ਵਧੀਆ 'ਚ ਦਿਖਾ ਦਿਓ, ਕੋਈ ਚੱਕਰ ਨਹੀਂ।
ਵਧੀਆ ਮਹਾਰਾਜ, ਬਹੁਤ ਆਹ ਦਿਖਾ ਦਿਓ ਤੁਹਾਨੂੰ, ਇਹ ਤੇ ਬਹੁਤ ਅਲੱਗ। ਕਿਆ ਰੇਟ ਹੈ? 390। 390 ਰੁਪਏ ਮੀਟਰ। ਇਹ ਬੜੇ ਅਰਜ਼ ਦਾ ਕੱਪੜਾ ਘੱਟ ਲੱਗਦਾ ਨਾ, ਇਹ ਭਾਰੇ ਕੱਪੜਾ ਹੁੰਦਾ ਜਿੱਦਾਂ ਵੀ ਸਵਾਈਏ।
ਠੀਕ ਹੈ।
ਇਹਦਾ ਕੱਪੜਾ ਹੀ ਬਹੁਤ ਭਾਰਾ ਹੈ।
ਤੇ ਜੇ ਇਹਦੇ ਵਿੱਚ ਉਹ
ਨਾ ਨਾ, ਭਾਰਾ ਨਹੀਂ ਹੈਗਾ, ਸਿੰਗਲ ਕਰਕੇ ਦੇਖੋ ਵਧੀਆ।
ਅੱਛਾ,
ਜੇ ਪ੍ਰੈਸ ਕਰੇ ਤੇ ਕੋਈ ਵਲ ਵਗੈਰਾ?
ਨਾ ਨਾ ਨਾ, ਬਲ ਨਹੀਂ ਪੈਂਦੇ, ਗੀਜ਼ਾ ਕੱਪੜਾ ਹੁੰਦਾ ਤੇ ਬਗੈਰ ਬਲ ਦੇ ਆ ਸਾਰੇ। ਇਹ ਥੋੜਾ ਜਿਹਾ ਘੱਟ ਹੈ, 30 ਰੁਪਏ ਮੀਟਰ, 360 ਦਾ।
ਉਹ ਕਿਆ ਫਰਕ ਆ?
ਤੁਸੀਂ ਦੇਖੋ ਕੁਆਲਿਟੀ ਦਾ।
ਥੋੜਾ ਜਿਹਾ।
ਉਹ ਥੋੜਾ ਜਿਹਾ ਨਰਮ ਲੱਗਦਾ ਕੱਪੜਾ, ਉਹ ਹਾਰਡ ਆ।
390 ਵਾਲਾ ਨਾ, ਇਹ ਬਹੁਤ ਵਧੀਆ ਕੱਪੜਾ, ਮੈਂ ਤਾਂ ਪਹਿਲੀ ਵਾਰ
ਹਾਂ,
ਹੂੰ।
ਦੇਖਿਆ।
ਆਹੀ ਕਰ ਦੋ।
ਕਿੰਨਾ
ਹੁਣ 12 13 ਸਾਲ ਦੇ ਹਿਸਾਬ ਦੇ ਬੱਚੇ ਨਾਲ ਇਹਨਾਂ ਦੀ ਹਾਈਟ ਦਾ ਜਿੰਨਾ ਕੁ ਹੋਊਗਾ ਲੰਬਾ।
ਲੰਬਾ ਤੇ ਪਤਲਾ ਬਹੁਤ ਆ ਮੇਤੇ ਤਾਂ।
ਇੰਨਾ ਹੈਗਾ, ਪਰ ਲੰਬਾ ਹੈਗਾ।
ਹਲਕਾ ਬਹੁਤ ਆ, ਹਲਕਾ ਹੈ।
ਹਾਂ, ਹਲਕਾ।
ਸਵਾ ਪੈਂਟ ਵਾਲਾ ਬਣਾਉਣਾ ਹੈ ਕਿ ਦੂਜਾ?
ਹਾਂ, ਪੈਂਟ ਵਾਲਾ ਹੁਣ।
ਪੈਂਟ ਵਾਲਾ ਬਣਾਉਣਾ ਜੀ।
ਕਿਹਦੇ ਕੋਲ ਸਿਲਾਉਂਦੇ ਆ?
ਹਾਂਜੀ।
ਕਿਹਦੇ ਕੋਲ ਸਿਲਾਉਂਦੇ ਆ? ਮੈਂ ਕਿਹਾ
ਹਲੋ।
ਉਰੇ ਨਹੀਂ, ਉਹ ਤਾਂ ਜੀ ਉਧਰ ਲੋਕਲ ਆ ਸਾਡੇ ਦਰਜੀ, ਉਹਦੇ ਕੋਲੇ ਸਵਾ ਹੋਣਾ ਇੱਥੇ।
3.25 ਮੀਟਰ ਲੈ ਲਓ ਫਿਰ।
ਹਾਂ, ਨਹੀਂ ਉੱਦਾਂ ਕਿੰਨਾ ਲੱਗਦਾ ਜੀ?
ਨਾ ਲਾਂਬੇ।
3.5 ਲੱਗਦਾ ਹੈ ਤੁਹਾਡੀ ਜਿੰਨੀ ਹਾਈਟ ਦਾ।
ਤਿੰਨ ਤਿੰਨੇ ਦੋ ਜੀ, ਤਿੰਨੇ ਲੱਗਣਾ ਮੈਨੂੰ ਪਤਾ, ਤਿੰਨ ਨਾਲ ਸਰ ਜਾਣਾ ਉਹਦਾ।
ਸਮਝਿਆ?
ਹਾਂਜੀ ਹਾਂ।
3.25 ਨਹੀਂ, ਜੇਬੇ ਲਾਉਂਦੇ 3.25।
ਨਾ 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 ਨਾ, ਤਿੰਨ ਨਾਲੇ ਸਰ ਜਾਣਾ ਜੀ, ਉਹ ਮੇਰੇ ਤੇ ਤਾਂ ਅੱਧ ਚ ਆ ਉਹ। ਇੰਨਾ ਤਾਂ ਮੇਰਾ 3.5 ਨਾਲ ਤਾਂ ਮੇਰਾ ਬਣ ਜਾਣਾ ਜੀ।
ਤੁਹਾਡਾ 3.5, ਹਾਂ, 3.5 ਤੁਹਾਡਾ ਲੱਗਦਾ।
ਹਾਂ, ਫਿਰ ਮੇਰੇ ਤੇ ਤਾਂ ਕਿਤੇ ਹਲਕਾ ਪਤਲਾ ਉਹ।
ਤੇ ਤਿੰਨ ਹੀ ਦਵਾ, 3.25 ਦਾ?
ਦੇ ਦੋ, ਤਿੰਨ ਦੇ ਦੋ।
ਤਿੰਨ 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 ਦੇ ਦੋ, ਕੋਈ ਚੱਕਰ।
ਇਹਨਾਂ ਨੇ ਸਵਾਏ ਤੇ ਪਹਿਲਾਂ ਵੀ ਤਿੰਨ ਲਿਆ।
ਹਾਂ।
ਇੱਕ ਬਲੈਕ ਦਿਖਾ ਦਿਓ ਇਦਾਂ ਦੀ।
ਬਲੈਕ 300 ਉਹ ਦਿਖਾ, ਉਹ 360 ਦਾ। ਇਹ ਦੇਖੋ, ਬਹੁਤ ਵਧੀਆ ਕੱਪੜਾ ਦੇਖੋ। ਐ ਨਹੀਂ ਨਾ ਇਹਨੂੰ ਵਿੱਚ ਇਹ 30 ਰੁਪਏ ਘੱਟ ਆਉਂਦਾ ਹੈ। ਦੇਖੋ, 360 ਨਹੀਂ ਭਾਰਾ ਜੀ ਇਹ ਵੀ। ਉਹਦੇ ਕੱਪੜਾ ਹੀ ਆ ਇਹ 8-8 700 ਰੁਪਏ ਕੱਪੜਾ।
ਜਿਵੇਂ ਦੋਹੇ ਮੌਸਮਾਂ 'ਚ ਪੈ ਸਕਦਾ ਕੱਪੜਾ।
ਹਾਂ, ਇਹ 12 ਮਹੀਨੇ ਵਾਲਾ। ਹਾਂਜੀ ਹਾਂਜੀ, 12 ਮਹੀਨੇ ਪਾਣਾ ਮੈਂ।
ਠੀਕ ਹੈ ਜੀ ਫਿਰ।
ਦੇਖ ਲੈ।
ਇਹ ਤੇ ਸਭ ਤੋਂ ਵਧੀਆ, ਬਾਕੀ ਦੇ 100, 150, 160 ਵਾਲੇ ਆ। ਇਸ ਤੋਂ ਦੇ ਉੱਪਰ ਕੁਆਲਿਟੀ ਉਹ ਨਹੀਂ ਆ। ਦੇਖੋ, ਗੀਜ਼ਾ ਦੀ ਹੈ, ਵੱਟ ਵੀ ਨਹੀਂ ਪੈਣੇ ਤੇ ਕੱਪੜਾ ਵੀ।
ਬਸ ਲਾਂਬੇ ਜੀ ਵਾਲੀ ਗੱਲ ਨਾ।
ਨਾ ਨਾ ਨਾ, ਲੰਬਾ ਗਿਆ, 5 ਸਾਲ ਬਾਅਦ ਵੀ ਪੁੱਛ ਲੈਣਾ ਉਹਨਾਂ ਨੇ। ਇੱਕ 3 ਮੀਟਰ ਹੀ ਇਹ ਵੀ।
ਹਾਂ, ਨਹੀਂ ਸੇਮ।
ਚੱਲ ਕਰੋ ਪੇਮੈਂਟ, ਲਓ ਵਾਹਿਗੁਰੂ ਦਾ ਨਾਮ।
ਹੋਰ ਬੋਲੋ ਜੀ।
ਬਸ।